ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਜੱਗੀ ਬਾਈ ਕੇ ਪਹੁੰਚ ਚੁੱਕੇ ਆ। ਦੇਖੋ, ਅੱਜ ਵੀ ਬਾਈ ਨਵਾਂ ਮਾਲ ਲੈ ਕੇ ਆਂਦਾ, ਪਰ 6-7 ਲੱਖ ਝੋਟੇ ਸੇਲ ਆ। ਤੇ ਆਓ ਗੱਲਬਾਤ ਕਰੀਏ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਜੱਗੀ, ਹੋਰ ਠੀਕ ਠਾਕ?
ਬਹੁਤ ਵਧੀਆ ਭਾਈ, ਮਹਾਰਾਜ ਦੀ ਕਿਰਪਾ ਜੀ, ਤੁਸੀਂ ਸੁਣਾਓ? ਹੋਰ Sandeep dairy farm channel ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਭਾਜੀ, ਕਿੱਦਾਂ?
ਸਭ ਠੀਕ ਹੈ ਜੱਗੀ?
ਬਹੁਤ ਵਧੀਆ ਭਾਜੀ, ਮਹਾਰਾਜ ਦੀ ਕਿਰਪਾ।
ਚਲੋ ਠੀਕ ਹੀ ਚਾਹੀਦਾ।
ਹੋਰ ਗਰਮੀ ਗੁਰਮੀ ਹੋ ਗਈ ਹੋਣਾ ਵਾ।
ਗਰਮੀ ਬਹੁਤ ਹੁੰਦੀ, ਮੈਨੂੰ ਗੱਲ ਦਾ ਹਾਸਾ ਆਈ ਜਾਂਦਾ।
ਹਾਂਜੀ।
ਬੜੀ ਤੂੰ ਗੱਲ ਨਹੀਂ ਦੱਸੀ।
ਹਾਂਜੀ ਹਾਂਜੀ।
ਮੈਨੂੰ ਇਹ ਗੱਲ ਦਾ ਹਾਸਾ ਆਈ ਜਾਂਦਾ।
ਠੀਕ, ਗੱਲ ਹੀ ਹਾਸੇ ਵਾਲੀ।
ਆ ਭਰਾ ਬਾਈ, ਗਾਂਹ ਨੂੰ ਐਂ ਕਰਾਂਗੇ।
ਹਾਂਜੀ ਹਾਂਜੀ ਹਾਂਜੀ।
40-45 ਤਾਂ ਹੋਣਗੇ ਵਪਾਰੀ।
ਸਹੀ ਗੱਲ ਹੈ।
ਸਹੀ ਹੈ ਕਿ ਨਹੀਂ?
ਆਹੋ ਆਹੋ।
ਜੋ ਕਿਹਾ ਐਂ ਕਰਨਾ ਆਪਾਂ ਵੀ ਗਾਂਹ ਨੂੰ।
ਹੋਰ ਸੁਣਾਓ?
ਸਭ ਠੀਕ ਹੈ, ਹੋਰ ਸੁਣਾਓ?
ਵਧੀਆ। ਝੋਟੀਆਂ ਅੱਜ ਵੀ ਭਾਜੀ 7-8 ਆ, ਬਹੁਤ ਚੰਗੀਆਂ, ਸਾਰੀਆਂ ਸੂਈਆਂ ਸਵਾਈਆਂ।
ਹਾਂ।
ਤੇ ਉਦੋਂ ਵੀ ਮਾਲ ਸਾਰਾ ਹੀ ਵੇਚ ਗਿਆ, ਮੀਣੀ ਝੋਟੀ ਰਹਿ ਗਈ, ਝੋਟੀ ਵੇਚ ਗਈ ਤੇ ਝੋਟੀ ਨੂੰ ਬੁਖਾਰ ਹੋ ਗਿਆ ਥੋੜਾ ਜਿਹਾ। ਤੇ ਉਹ ਅੱਜ ਮੈਂ ਥੋੜੀ ਸੈੱਟ ਕਰਕੇ, ਫਿਰ ਤੁਹਾਨੂੰ ਪਤਾ ਦੁੱਧ ਤੋਂ ਇੱਕ ਵਾਰੀ ਟੁੱਟ ਗਈ ਆ।
ਅੱਛਾ। ਚਲੋ।
ਤੇ ਮੈਂ ਸੈੱਟ ਕਰਕੇ ਪਾਵਾਂਗੇ, ਅਗਲੀ ਵੀਡੀਓ 'ਚ ਪਾਵਾਂਗੇ, ਝੋਟੀ ਜ਼ਿਆਦਾ ਚੰਗੀ ਆ। ਅੱਜ ਝੋਟੀਆਂ ਭਾਜੀ ਨਵਾਂ ਹੀ ਮਾਲ ਆ ਫਰੈਸ਼, ਕੱਲ ਵੀ ਮਾਲ ਤੁਹਾਨੂੰ ਪਤਾ ਲੈ ਗਏ, ਤੈਨੂੰ ਕੀਤਾ ਫੋਨ।
ਠੀਕ, ਆ ਜਾ ਆ ਜਾ ਜੋਗਿਆ।
8 ਝੋਟੀਆਂ ਵਾ ਅੱਜ, ਬਹੁਤ ਜ਼ਿਆਦੀਆਂ ਚੰਗੀਆਂ, ਸਾਰੀਆਂ ਸੂਈਆਂ ਸਵਾਈਆਂ।
ਆਪਾਂ ਇੱਕ ਨੰਬਰ ਸ਼ੁਰੂ ਹੋਈ ਹੈ ਨਾ।
ਬਹੁਤ ਚੰਗੀਆਂ ਭਾਜੀ ਝੋਟੀਆਂ ਅੱਜ ਵੀ ਸੂਈਆਂ ਸਵਾਈਆਂ, ਜ਼ਿਆਦਾ ਚੰਗਾ ਮਾਲ ਹੈ। ਪਹਿਲਣਾ ਦੂਜਣਾ ਕਟੀਆਂ ਵੇਖੋ, ਜੈਡ ਬਲੈਕ ਤਾਜ਼ੀਆਂ ਸੂਈਆਂ ਵੇਖੋ ਭਾਜੀ, ਟੌਪ ਟੌਪ ਦੇ ਪੀਸ ਆ ਅੱਜ, ਨਗੀਨੇ ਪੀਸ ਭਾਜੀ ਲਿਆਂਦੇ ਆ, ਸਿਰੇ ਤੋਂ ਸਿਰਾ ਕੁਆਲਿਟੀ, ਤਾਜ਼ੀਆਂ ਸੂਈਆਂ ਭਾਜੀ।
ਜੋਗਿਆ ਕਿਵੇਂ ਆ? ਠੀਕ ਠਾਕ? ਵਾਹ ਵੀ ਵਾਹ, ਡਾਇਮੰਡ ਬਾਕੀ ਸਿਰਾ ਸਿਰਾ ਕੱਢ ਕੇ ਲੈ ਕੇ ਆਂਦੀ ਜੱਗੀ।
ਹਾਂਜੀ, ਦੂਜਾ ਸੂਆ ਭਾਜੀ ਸੂਈ ਜੇ ਝੋਟੀ ਵੇਖੋ, ਜੈਡ ਬਲੈਕ ਪੂਛ ਤੱਕ।
ਤੇ ਜੱਗੀ ਦੁੱਧ ਕਿੰਨਾ ਬਾਈ?
ਦੁੱਧ ਭਾਜੀ 13-14 ਕਿਲੋ ਹਾਜ਼ਰ ਆ, ਮਤਲਬ ਕਿ ਬੌਲੇ ਤੋਂ ਨਿਕਲੀ ਆ, ਦੁੱਧ ਤੇ ਆ ਗਈ ਆ।
ਜੱਗੀ ਪੂਛ ਵੀ ਕਾਲੀ ਤੇ
ਆ ਆ ਜੇ ਭਾਜੀ ਕੱਚਾ ਬਿਲਕੁਲ ਤਾਜ਼ੀ, ਇੱਧਰ ਦੇਖੋ ਜੈਡ ਬਲੈਕ ਕੱਟਾ, ਮਤਲਬ ਚੌਵਾਂ ਪੰਜਾਂ ਦਿਨਾਂ ਦਾ ਬੱਚਾ ਵਾ।
ਹਾਂ,
ਵੇਖੋ ਝੋਟੀ, ਕੱਲਾ ਕੱਲਾ ਥਣ ਲੱਗਾ ਜੇ।
ਮੈਂ ਦੁੱਧ ਵਾਲੀ ਮੈਂ ਹੀ ਬੜੀ ਚੰਗੀ ਜੱਗੀ।
ਹਾਂਜੀ, ਝੋਟੀ ਵੇਖੋ ਭਾਜੀ ਕੀ ਚੀਜ਼ ਆ।
ਜੱਗੀ ਕਿੰਨੇ ਕਰ ਬਾਈ ਤੇਰੇ ਨਾਲ
ਦੁੱਧ ਭਾਜੀ 15-16 ਕਿਲੋ ਦਊਗੀ ਝੋਟੀ, ਜਿਹੜਾ ਬਾਡੀ ਬੂਡੀ ਆ ਵੇਖੋ, ਡਿਜ਼ਾਈਨ ਵੇਖੋ ਝੋਟੀ ਦਾ, ਤੇ ਦੁੱਧ ਵਾਲੀ ਝੋਟੀ ਬਾਹਲੀ ਜ਼ਿਆਦਾ ਚੰਗੀ ਵੇਖੋ ਭਾਜੀ, ਜੱਤ ਵਾਲੀ ਆ ਤੇ ਵਜਨ ਬਾਡਾ ਵੇਖੋ ਝੋਟੀ ਦਾ, ਕੱਲਾ ਕੱਲਾ ਥਣ ਲੱਗਾ ਝੋਟੀ ਨੂੰ ਵੇਖੋ।
ਲੈ ਵੀ ਕਰੋ। ਵੇਖੋ ਰਵਾ,
ਆਂਦੇ ਨੇ ਪੈਰ ਰੱਖ ਕੇ ਉੱਤੇ ਚੜ ਜਾ, ਉਹ ਕੰਮ ਬਣਿਆ।
ਉਹੀ ਕੰਮ ਬਣਿਆ ਪਿਆ।
ਜੈਡ ਬਲੈਕ ਪਿੱਠ ਬੜਾ ਵੇਖੋ ਕਿੱਦਾਂ ਲੱਗਾ ਕਰਮਾਂ ਵਾਲੀ।
ਮਾਲ ਭਾਜੀ ਮਹਾਰਾਜ ਦੀ ਕਿਰਪਾ ਨਾਲ ਟੌਪ ਤੋਂ ਟੌਪ ਕਲਾਸ ਹੀ ਆਉਣ ਡਿਆ ਮਾਲ ਤੇ ਨਾ, ਬਾਬੇ ਦੀ ਕਿਰਪਾ ਨਾਲ ਚੰਗੀ ਤੋਂ ਚੰਗੀ ਮੈਂ ਲੈਣ ਡਿਆ ਤੇ ਚੰਗੀ ਤੋਂ ਚੰਗੀ ਬਾਬਾ ਦੇਣ ਡਿਆ।
ਨਹੀਂ, ਨਸਲ ਬਹੁਤ ਜੱਗੀ, ਨਸਲ ਬਹੁਤ ਆ ਝੋਟੀ ਦੀ।
ਵੇਖੋ ਭਾਜੀ ਪੀਸ, ਆ ਜਾ ਪੁੱਤ। ਬਾਕੀ ਬਿਲਕੁਲ ਭਾਜੀ ਤਾਜ਼ਾ ਸੋਇਆ ਮਾਲ, ਕੋਈ 5, 6, 10 ਦਿਨਾਂ ਤੋਂ ਅੰਦਰ ਅੰਦਰ। ਆਹ ਵੇਖ ਲਓ ਬੱਚਾ ਭਾਜੀ, ਬਿਲਕੁਲ ਚੌਥਾ ਪੰਜਵਾਂ ਦਿਨ ਸੂਈ ਨੂੰ ਆ ਹਜੇ, 13 ਕਿਲੋ ਦੁੱਧ ਹਾਜ਼ਰ ਆ ਝੋਟੀ ਥੱਲੇ ਹੁਣ ਭਾਜੀ।
ਹੂੰ ਹੂੰ ਨਹੀਂ, ਮੈਂ ਹੀ ਬਹੁਤ ਚੰਗੀ ਜੱਗੀ, ਨਸਲ ਆ ਮੈਂ ਤੇ ਪੂਰੀ ਪਿਓਰ ਮੋਹਰਾ ਦੀ।
ਹਾਂਜੀ, ਦੁੱਧ ਭਾਜੀ 15 ਤੋਂ 16 ਕਿਲੋ ਦੀ, ਮਤਲਬ ਕਿ ਐ ਕੰਨੋਂ ਫੜੀ ਫਿਰੂਗੀ ਤੇ ਜਿੰਨੀ ਕਰਤੂਤ ਵਾਲੀ ਆ, ਚੋਣ ਚਵਾਉਣ ਇੱਕ ਨੰਬਰ ਦੀ ਆ ਭਾਜੀ।
ਹਾਂਜੀ ਬਾਈ ਜੀ।
ਮੁੱਲ ਵੀ ਭਾਜੀ ਬਿਲਕੁਲ ਜਾਇਜ਼ ਆਪਣੇ, ਬਿਲਕੁਲ ਭਾਅ ਪੜਤੇ ਨਾਲ ਹੀ ਦੇ ਦੇਣੀ ਆ ਮਈਆਂ। ਮੁੱਲ ਕਰਨ ਨੂੰ ਭਾਵੇਂ ਭਾਜੀ 170 175 ਕਰ ਲਈਏ, ਵਿਕਣ ਵੀ ਡਈਆਂ ਮਈਆਂ, ਪਰ ਆਪਾਂ ਬਿਲਕੁਲ ਜਾਇਜ਼ ਛੋਟੇ ਜਿਹੇ ਮੁੱਲਾਂ ਦੇ ਦੇਣੀਆਂ।
ਹਾਂਜੀ ਹਾਂਜੀ,
ਕਰਦੇ ਜੋਗਿਆ ਛੋੜ ਛਾੜ ਜਿੰਨੀ ਕਰਨੀ ਆ।
ਜੋਗਿਆ ਕਰਦੇ
ਇੱਕ 80 ਦੇ ਦਈਏ।
ਨਾ ਬਿਲਕੁਲ ਜਾਇਜ਼ ਦੇ ਦੇ ਜੋਗਿਆ, ਬਿਲਕੁਲ ਜਾਇਜ਼।
170 ਦੀ, 60 ਦੀ।
ਠੀਕ ਆ।
ਜਾਇਜ਼ ਬਿਲਕੁਲ ਭਾਜੀ। ਹਾਂ ਨਾ, ਇਹ ਜਿਹੜੀ ਯੈਸ ਨੋ ਹੈ ਨਾ, ਡੇਢ ਦੀ ਮੈਂ ਦੇਣੀ ਆ,
ਹਾਂ, ਨਹੀਂ ਠੀਕ ਆ ਬਈ, ਬਿਲਕੁਲ
ਦੇਣੀ ਆ ਬਸ।
ਦੇਣੀ ਆ ਬਸ, ਵਿੱਚੇ ਛੋਡਾ ਛਾਡਾਂਗੇ।
ਬਿਲਕੁਲ।
ਇੱਧਰ ਵੇਖ ਲਓ ਲੇਵਾ, ਬਿਲਕੁਲ
ਨਾ ਕੋਈ 45 ਵਾਲਾ ਫੋਨ ਨਾ ਲਾਵੇ।
ਬਸ ਠੀਕ ਹੈ।
ਜਾਇਜ਼ ਡੇਢ ਦੀ, ਪਰ ਮੈਂ ਭਾਜੀ 70 ਦੀ ਵਿਕਣ ਵਾਲੀ ਆ। ਵੇਖ ਲਓ ਬਾਡਾ ਬੂਡਾ ਵੇਖ ਲਓ, ਮੈਂ ਤਾਂ ਵੇਖੋ
ਨਹੀਂ ਠੀਕ ਹੈ ਨਾ।
ਲੇਵਾ ਮੈਂ ਤਾਂ ਕਿਹੜਾ ਇਧਰ ਦੇਖੋ, ਆਲੇ ਫੁੱਟ ਫੁੱਟ ਬਾਹਰ ਲੱਗਾ, ਇਧਰ ਦੇਖੋ।
ਕੁਆਲਿਟੀ ਵਾਲੀ ਮੈਂ ਆ। ਅਜੇ ਬਾਕੀ ਬਿਲਕੁਲ ਤਾਜ਼ੀ ਹੈ ਜੇ, ਮੈਂ ਨੇ ਹੋਰ ਦੁੱਧ ਤੇ ਆਣ ਕੇ ਭਾਜੀ ਬਣਨਾ, ਕਿਉਂਕਿ ਦੁੱਧ ਤੇ ਆਣ ਕੇ ਬਣਨਾ ਕੱਟੀਆਂ ਨੇ।
ਨਹੀਂ, ਦੁੱਧ ਵਾਲੀ ਜੱਗੀ, ਦੁੱਧ ਵਾਲੀ, ਦੁੱਧ ਵਾਲੀ ਮੈਂ
ਇੱਧਰ ਦੇਖੋ ਭਾਜੀ, ਪਹਿਲਾ ਸੂਆ ਕੱਟੀ ਵੇਖੋ, ਇਹ ਵੀ ਜੈਡ ਬਲੈਕ ਤੇ ਵੇਖੋ ਥਣ ਲੱਗਾ।
ਇਹ ਵੀ ਜੈਡ ਬਲੈਕ ਆ। ਲੈ ਜੀ, ਪਹਿਲਾ ਸੂਆ ਜੈਡ ਬਲੈਕ ਵੀ ਵੇਖੋ ਕਰਾਂ।
13 ਕਿਲੋ ਦੁੱਧ ਭਾਜੀ ਕੱਟੀ ਥੱਲੇ ਪਹਿਲਣ ਥੱਲੇ ਹਾਜ਼ਰ ਆ ਤੇ ਮਗਰ ਵੀ ਕੱਟੀ ਜੇ। ਇੱਧਰ ਦੇਖੋ ਐ ਹਾਜ਼ਰ ਜਿਹੜਾ, ਤੇ ਵੇਖੋ ਕੱਟੀ ਦਾ ਬਾਡੀ ਬੂਡੀ ਵੇਖ ਲਓ ਕਿੱਦਾਂ ਪਲੀਆਂ ਝੋਟੀਆਂ,
13 ਕਿਲੋ ਹੈ।
ਇਹ ਵੀ ਜੈਡ ਬਲੈਕ ਜੀ।
ਦਾਣੇ ਦੀਆਂ ਪਲੀਆਂ ਵਾ ਭਾਜੀ।
ਲਓ ਜੀ, ਇਹ ਵੀ ਦੇਖੋ।
ਇੱਧਰ ਦੇਖੋ ਝੋਟੀ ਭਾਜੀ, ਬਰੀਕ ਬਰੂਕ ਵੇਖੋ ਸਿੰਗ ਦੀ ਕਿੱਦਾਂ ਦੀ ਕੁਆਲਿਟੀ ਆ।
ਬਸ ਠੀਕ ਆ।
ਫੜ
ਚੁਆਈ ਵਧੀਆ ਨਾ ਜੱਗੀ ਬਾਈ?
ਮੈਂ ਨਾ ਚੋਣ ਭਾਜੀ ਚਵਾਈ ਦੀ, ਮੈਂ ਤੁਹਾਨੂੰ ਦੱਸਿਆ ਕਿ ਆਪਣੀ ਗੱਭਣ ਮੈਂ ਨਾ ਮਾੜੀ ਪੈ ਜੇ, ਸੂਈ ਸਵਾਈ ਮਹਾਰਾਜ ਦੀ ਕਿਰਪਾ ਨਾਲ
ਮੈਂ ਨਾ ਜਿਆਦੀ ਅਸਲੇ ਆ ਭਾਜੀ ਦੇ,
ਹੂੰ,
ਨਹੀਂ ਕੋਈ ਮਾੜੀ ਆਪਣੀ ਵੱਲੋਂ ਲਿਆਈ ਦੀ। ਗੱਭਣ ਚਲੋ ਪੈ ਜੇ ਤੇ ਕੁਝ ਕਹਿ ਨਹੀਂ ਸਕਦੇ, ਕਿਉਂਕਿ ਗੱਭਣ ਦਾ ਤੁਹਾਨੂੰ ਪਤਾ ਕੋਈ ਪਤਾ ਨਹੀਂ ਹੁੰਦਾ। ਸੂਈ ਸਵਾਈ ਮੈਂ ਨਹੀਂ ਮਾੜੀ ਹੁੰਦੀ ਆਪਣੀ।
ਬਸ ਠੀਕ ਆ,
ਜਿਆਦੀ ਅਸਲ ਤੇ ਜਿਆਦੀ ਠੰਡੀ ਆ।
ਵੇਖੋ ਝੋਟੀ ਭਾਜੀ, ਪਲੀ ਪੁਲੀ ਵੇਖੋ ਕਿੱਡੀ ਆ, ਦੁੱਧ ਵਾਲੀ ਝੋਟੀ ਆ ਭਾਜੀ, ਦੁੱਧ ਵਾਲੀਆਂ।
ਪਾਲ ਜੋੜ ਵੇਖੋ ਕਿੱਡਾ ਲੰਮੀ ਗੱਡੀ ਹੋਈ,
ਭਾਵੇਂ ਇਦਾਂ ਹੀ ਥੱਲੇ ਬੈਠੇ ਰਹੋ ਭਾਜੀ, ਠੰਡੀਆਂ ਵਾ, ਕੁਆਲਿਟੀ ਵਾਲੀਆਂ ਕੱਟੀਆਂ।
ਬਸ ਠੀਕ ਆ। ਜੈਡ ਬਲੈਕ ਇਹ ਵੀ। ਹਾਂਜੀ,
ਗੁਲਾਬੀ ਥਾਂ ਲੱਗਾ।
ਚਲੋ ਹਾਂਜੀ ਬਾਈ ਜੀ ਫਿਰ।
ਬਿਲਕੁਲ ਜਾਇਜ਼ ਅੱਜ ਮੁੱਲ ਭਾਜੀ, ਅੱਜ ਨਫਾ ਥੋੜਾ ਲੈਣਾ ਵਾ, ਗਰਮੀ ਜ਼ਿਆਦੀ ਆ ਤੇ ਨਫਾ ਥੋੜਾ ਕਰਤਾ ਹੁਣ ਬਸ 1000 2-2 ਹਜ਼ਾਰ ਹੀ।
ਜਾਇਜ਼
ਜੈਸ ਨੂੰ ਵਾਲੇ ਕੰਮ ਡੇਢ ਦੀ ਦੇ ਦਈਏ,
ਠੀਕ ਆ।
ਜਾਇਜ਼ ਦੇ ਦੇਣੀ ਆ ਬਸ।
ਕਰਦੇ ਖੁੱਲੀ ਛੋੜ।
ਇੱਕ 40 ਦੀ ਕੱਟੀ ਦੇਣੀ।
40 ਦੀ ਭਾਜੀ ਕੱਟੀ ਹੋਣੀ।
1 ਲੱਖ ਨਹੀਂ, ਬਸ ਠੀਕ।
ਇੱਧਰ ਦੇਖੋ ਕੱਟੀਆਂ, ਅਸਲ
ਨਹੀਂ, ਰੇਟ ਠੀਕ ਹੈ ਜੱਗੀ,
ਵੇਖੋ ਝੋਟੀ ਵੇਖੋ ਤੁਸੀਂ
ਕੱਟੀਆਂ ਅਸਲ,
ਅਸਲ।
ਦੱਸੋ ਦੇਣੀ ਨਹੀਂ ਝੋਟੀ।
ਐ ਕੱਲਾ ਕੱਲਾ ਥਣ ਲੱਗਾ ਵੇਲੋ ਕੱਟੀ।
ਬਿਲਕੁਲ ਬਿਲਕੁਲ।
15 15 20 20 ਹਜ਼ਾਰ ਆਪਾਂ ਬਿਲਕੁਲ ਬਾਜ਼ਾਰ ਨਾਲੋਂ ਜਾਇਜ਼ ਮਈਆਂ ਦੇਣ ਡਏ, 15 20 20 ਹਜ਼ਾਰ।
ਆਦਾ ਜੱਗੀ, ਆਦਾ ਆਦਾ ਮੁਫਤ ਵਾਲਾ, ਮੁਫਤ ਵਾਲਾ ਕੰਮ ਹੈ।
ਦੋਵਾਂ ਮਈਆਂ ਨੇ 32 33 ਕਿਲੋ ਦੁੱਧ ਦੇਣਾ ਦੋਵਾਂ ਝੋਟੀਆਂ ਨੇ।
ਹਾਂਜੀ, ਛੋਡਾਂ ਖੁੱਲੀਆਂ ਕਰਾਂਗੇ ਤੇ ਮਾਨਤਾਨ ਬਿਲਕੁਲ 140 ਦੀ ਜੈਸ ਨੂੰ ਛੋੜ ਕਰ ਦਾਂਗੇ।
ਚਲੋ ਬਸ ਠੀਕ ਆ।
ਵੇਖੋ ਪਹਿਲਾਂ ਕੱਟੀ ਭਾਈ, ਪਹਿਲਾਂ ਕੱਟੀ ਜੀ।
ਇੱਧਰ ਦੇਖੋ ਭਾਜੀ, ਪਹਿਲਾ ਸੂਆ ਕੱਟੀ, ਕੱਲੇ ਕੱਲੇ ਥਣ ਲੱਗੇ ਕੱਟੀਆਂ ਨੂੰ, ਕੱਲੇ ਕੱਲੇ।
ਇਧਰ ਦੇਖੋ ਨਰਮ
ਇੱਧਰ ਦੇਖੋ,
ਵਾਹ
ਵੇਖੋ ਕਿਹੜਾ ਕਿਹੜਾ ਲੱਗਾ।
ਇਹ ਵੇਖੋ ਕੱਟੀ,
ਵਾਹ,
ਬਸ ਉਹਦੇ ਫਾੜ ਨਾ ਲਈ,
ਲੇਵੇ ਵੇਖੋ ਐ ਲੈ। ਇੱਧਰ ਦੇਖੋ ਆਹ ਕੱਟੀ ਜੇ, ਬੱਚੇ ਵੀ ਬਿਲਕੁਲ ਤਾਜ਼ੇ।
ਆ ਜੀ।
ਬਿਲਕੁਲ ਤਾਜ਼ੀ ਕੱਚੀਆਂ ਸੂਈਆਂ,
ਇੱਧਰ ਦੇਖੋ ਆਹ ਕੱਟੀ ਜੇ, ਪਹਿਲਾ ਸੂਆ ਪਲੂਣ, 11 ਤੋਂ 12 ਕਿਲੋ ਕੱਟੀ ਥੱਲੇ ਦੁੱਧ ਹਾਜ਼ਰ ਆ ਹੁਣ।
ਹੂੰ, ਇਹ ਵੀ ਤੋਰੋ।
ਵੇਖੋ ਕੱਟੀ ਨੂੰ ਐ ਸਿੰਗੀਆਂ ਸਿੰਗੀਆਂ ਵੇਖੋ ਲੱਗੀਆਂ, ਕੁਆਲਿਟੀ ਵਾਲੀਆਂ ਕੱਟੀਆਂ, ਕੱਦ ਵਾਲੀਆਂ ਵੱਡੀਆਂ।
ਬਸ ਠੀਕ ਹੈ। ਲਓ ਜੀ, ਵੇਖੋ
ਚੰਗੀ ਹੈ, ਬਹੁਤ
ਇਹ ਨਹੀਂ ਕਿ ਵੀਡੀਓ ਦੇ ਉੱਤੇ ਵੱਡੀਆਂ ਲੱਗਣਗੀਆਂ ਤੇ ਇੱਥੇ ਛੋਟੀਆਂ, ਵੱਡੀਆਂ ਫੁੱਲ ਸਾਈਜ਼ ਵੇਖ ਲਓ।
ਫਿਰ। ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਭਾਗ ਵੇਖੋ ਲੱਗੇ ਕਰਮ ਵਾਲੀ ਨੂੰ ਐ।
ਬਹੁਤ ਜ਼ਿਆਦੀ ਕੱਟੀ ਸਾਫ ਆ ਭਾਜੀ, ਵੇਖੋ ਐ ਕੱਲਾ ਕੱਲਾ ਥਣ ਪਸਮਾ ਕੇ ਬਹੁਤ ਟੌਪ ਦਾ ਥਣ ਕੱਢਦੀ ਆ।
ਆ ਜਾਓ, ਆ ਜਾਓ,
ਪਸਮ ਕਿਤੇ ਹੋਰ ਦੀ ਹੋਰ ਹੀ ਹੋ ਜਾਂਦੀ ਇਹਦੇ।
ਆਓ ਕਰੋ ਜੀ।
ਐ ਕੱਦ ਕਾਠ ਵਾਲੀ ਪੂਰੀ ਉੱਚੀ ਲੰਮੀ ਕਰਮ ਵਾਲੀ।
ਆ ਜਾ, ਆ ਜਾ ਪੁੱਤ, ਆ ਜਾ।
ਬਹੁਤ ਜ਼ਿਆਦੀ ਭਾਜੀ ਕੁਆਲਿਟੀ ਵਾਲੀ ਦੁੱਧ ਕੱਟੀ ਦੁੱਧ ਨਾ ਕਹਿਣ ਨਹੀਂ ਇਹਨੂੰ, ਭਾਵੇਂ ਚਲੋ ਸਟੇਜ ਨੇ ਕਹਿਣਾ ਸਾਰੀਆਂ ਮਈਆਂ ਦੁੱਧ ਵਾਲੀਆਂ, 13-14 ਕਿਲੋ ਦੁੱਧ ਵਾਲੀ ਭਾਜੀ ਕੱਟੀ।
ਹਾਂਜੀ,
ਹੁਣ 11 ਤੋਂ 12 ਕਿਲੋ ਕੱਟੀ ਥੱਲੇ ਦੁੱਧ ਹਾਜ਼ਰ ਹੈ, ਦੇਖ ਲਓ ਲੇਵਾ ਲੂਆ। ਇਹ ਵੀ ਬਿਲਕੁਲ ਜਾਇਜ਼ ਮੁੱਲ।
ਬਸ ਠੀਕ ਹੈ।
ਕੱਟੀ ਦੇ 1.5 ਲੱਖ ਦੀ ਭਾਜੀ, ਇੱਥੇ ਆਣ ਕੇ ਐ ਵਿਖਾ ਦਿਓ।
ਜੈ ਛੋਟੇ ਵੱਡੀਆਂ ਮਈਆਂ, ਮੁੱਲ ਛੋਟੇ।
ਇੱਧਰ ਆਣ ਕੇ ਭਾਜੀ ਮਾੜਾ ਜਿਹਾ ਇੱਥੇ ਆਣ ਕੇ ਵਿਖਾ, ਵੇਖੋ ਕੱਟੀ ਦਾ ਫੈਸ਼ਨ ਵੇਖੋ, ਗਾੜੀ ਚੱਡਾ ਵੇਖੋ ਭਾਜੀ।
ਨਹੀਂ ਨਹੀਂ ਦਿਖੀ ਜਾਂਦਾ, ਨਸਲ ਨਸਲ ਆ ਝੋਟੀ ਦੀ ਪੂਰੀ।
ਕੱਟੀ ਇਹ ਵੀ ਭਾਜੀ 1.5 ਲੱਖ ਦੀ ਆ, 1.40 ਦੀ ਦੇ ਦਈਏ,
ਜੈ 1.35 ਦੀ ਦੇਣੀ ਆ,
ਚਲੋ
1.30 ਦੀ ਭਾਜੀ ਜੈਸ ਨੂੰ ਹੀ ਕੱਟੀ ਹੋਣੀ ਆ।
ਨਹੀਂ ਠੀਕ ਆ ਫਿਰ,
30 ਦੀ ਦੇਣੀ ਆ ਯਾਰ, ਜਿਹੜੀ ਗੱਲ ਕਰ ਦੇਣੀ ਆ।
10-10 ਹਜ਼ਾਰ ਹੀ ਥਾਂ ਨੂੰ ਤੁਰਿਆ ਆਉਣਾ ਮਾਲ।
ਬਸ ਠੀਕ ਆ,
ਦੋ ਡੇਢ ਦੀ, 1.40 ਦੀ, 1.30 ਦੀ ਜੈਸ ਨੂੰ ਹੋਈ।
ਬਸ ਠੀਕ ਹੈ। ਵਾਕਈ ਫਿਰ
ਝੋਟੀਆਂ ਵੇਖ ਲਓ ਮਗਰ, ਝੋਟੀਆਂ ਵੇਖ ਲਓ ਕਿਦਾਂ
ਕਮਾਈ ਕੋਈ ਨਹੀਂ, ਪਰ ਕੱਟੀ ਵੇਖ ਲਓ ਕਿਦਾਂ ਦੀ ਆ।
ਐਂਡ ਪੀਸ।
ਕੱਟੀ ਮੈਂ 35 ਦੀ ਵੀ ਵੇਚ ਸਕਦਾ, 40 ਦੀ ਵੇਚ ਸਕਦਾ ਵਾਂ, ਪਰ
ਦੀਆਂ, ਐਂਡ ਪੀਸ ਆ, ਕੋਕਾ ਪੀਸ ਆ।
ਬਸ ਠੀਕ ਆ।
ਕੱਟੀ ਵੇਖਦੀ ਆ, ਹੱਕ ਰਾਦੀ ਵੇਖਣੀ
1.30 ਦੀ ਜੈਸ ਨੂੰ ਹੋਈ।
ਹਾਂ,
ਇੱਧਰ ਦੇਖੋ ਭਾਜੀ ਕੱਟੀ ਦੂਜਾ ਸੂਆ ਗੱਭਣਿਆ ਕੱਟੀ ਏ,
ਆਪਣ ਕੱਟੀ ਵੇਖੋ,
ਅੱਛਾ,
ਜਿਆਦੀ ਚੰਗੀ ਕੱਲ ਲਈ ਆ ਕੱਟੀ। ਇੱਧਰ ਦੇਖੋ ਭਾਜੀ, ਇੱਧਰ ਦੇਖੋ
ਜੈਡ ਬਲੈਕ ਇਧਰ ਦੇਖੋ,
ਹਾਂ,
ਢਿੱਲਾਂ ਕੱਟੀ ਦੀਆਂ ਵਲੈਤਨ ਗਾਂਗੋ। ਤੇ ਇੱਧਰ ਦੇਖੋ
ਪੂਛ ਵਿਖਾ ਦਿਓ, ਜੈਡ ਬਲੈਕ ਵੇਖ ਲਓ
ਜੈਡ ਬਲੈਕ।
ਇੱਕ ਤੇ ਬੂਥੀ ਬਾਥੀ ਵੇਖੋ ਕੱਟੀ ਤੇ ਇੱਧਰ ਦੇਖੋ ਚਮੜੀ ਕਾਗਜ਼ ਵਰਗੀ ਮੁਲਾਇਮ।
ਤੇ ਜੱਗੀ ਕਿੰਨੇ ਟਾਈਮ ਲੈ ਜੂ ਬਾਈ?
ਬਸ ਇੱਕ ਹਫਤਾ ਭਾਜੀ ਲਊਗੀ, ਪਰ ਜਿਹੜਾ ਲੈ ਜਾਊਗਾ ਨਾ ਝੋਟੀ, ਬਸ ਰੁਪਈਆ 15-20 ਹਜ਼ਾਰ ਰਹਿ ਛਾਪੂ, ਭਾਵੇਂ
ਤੇ ਦੋ ਦੋ ਰਿਕਾਰਡ ਪਾਓ। ਹਾਂ
14
ਕੋਈ ਵੀਰ ਸਾਡਾ ਵਪਾਰੀ ਲੈ ਜੇ।
ਹਾਂ, ਵੇ ਨਿੱਕਾ
14 15 ਕਿਲੋ ਦੁੱਧ ਤਾਂ
ਇੱਧਰ ਦੇਖੋ ਕੱਟੀ,
ਸਿੰਘ
ਚਵਾਇਆ ਪਹਿਲਾਂ ਕੱਟੀ ਨੇ।
ਬਰੀਕ ਵੇਖੋ ਕੱਟੀ ਕਿੱਡੀ ਆ।
ਸਿੰਘ ਵੇ।
ਇਹ ਅੱਜ ਬਿਲਕੁਲ ਵੱਡੀ ਝੋਟੀ ਤੇ ਦੇਣੀ ਛੋਟੇ ਭਾਅ ਨਾ ਗੱਬਣ ਕਰਕੇ।
ਛੋਟੇ ਮੁੱਲ, ਨਿੱਕੇ ਮੁੱਲ, ਛੋਟੇ ਮੁਨਾਫੇ,
ਬਸ ਠੀਕ ਆ ਫਿਰ।
ਮੁਨਾਫਾ 2-2 ਹਜ਼ਾਰ
ਕੱਟੀ ਅੱਜ ਸੂਈ ਹੁੰਦੀ ਨਾ ਅੱਜ, ਤੇ ਕੱਟੀ ਤੇ ਜਿੰਨੇ ਦੀ ਮਰਜ਼ੀ ਮੂੰਹੋਂ ਮੰਗੀ ਕੀਮਤ, ਪਰ ਕਿਸੇ ਨੂੰ ਸਾਂਭ ਆਪਾਂ ਛੱਡ ਦੇਣੀ ਆ।
ਹੂੰ,
ਆਫਰ ਆਫਰ ਲਾਤੀ
ਬਿਲਕੁਲ ਬਿਲਕੁਲ।
ਬਿਲਕੁਲ ਜਾਇਜ਼ ਆ। ਇੱਧਰ ਦੇਖੋ ਕੱਟੀ ਦੀ ਬੂਥੀ ਬਾਥੀ ਵੇਖੋ, ਨਿੱਕਾ ਨਿੱਕਾ ਸਿੰਗ ਲੱਗਾ ਤੇ ਰੰਗ ਵੇਖੋ ਕਾਲੀ ਸ਼ਾਹ।
ਅੱਜ। ਐ ਛਿੰਗ ਵੇਖੋ ਲੱਗਾ ਕਿਤੇ ਕੋਕਾ, ਕਾਲੀ ਬਰੂ ਵਰਗੀ ਆ।
ਤੇ ਜੱਗੀ ਫਿਰ ਇਹਦੀ ਕਿਵੇਂ ਬਾਈ?
ਕੱਟੀ ਤੇ ਭਾਜੀ ਸੂਈ ਹੋਵੇ ਤੇ ਕੱਟੀ ਇਹ ਵੀ ਡੇਢ ਦੀ ਆ, ਪਰ ਜੈਸ ਬਿਲਕੁਲ 1.35 ਦੀ ਦੇ ਦਈਏ
ਹਾਂਜੀ, 1.35 ਦੀ।
ਜੈ ਹੀ ਜਾਣ ਦੇਣੀ ਆਪਾਂ, 1.20 ਦੀ ਦੇ ਦੇਣੀ ਆ।
ਕਰਦੇ। ਉਹ ਤੇਰਾ ਭਲਾ ਜੇ, ਯਾਰੀਆਂ ਛੋਟਾ ਕਰ ਰਿਹਾ।
ਓ ਕੋਈ ਨਹੀਂ ਹੁੰਦਾ, ਜਾਣ ਦੇ।
25 ਦੀ ਦੇਣੀ, ਚੱਲ ਕਹਿ ਤਾ ਜੋਗੇ ਨੇ ਤੇ 20 ਦੀ।
1.20, 1.20,
ਹਾਂ ਹਾਂ,
ਵੈਸੇ 25 ਦੀ ਕਹਿਣਾ ਹੈ ਮੈਂ, 15 ਹੀ ਛੱਡਤਾ, ਪਰ ਹੁਣ ਕਹਿਣਾ ਕਹਿ ਕੇ ਨਹੀਂ
1.20 ਦੀ।
ਪਰ ਨਹੀਂ
ਤੇ ਜੇ ਇੱਕ ਗੱਲ
ਮੁੱਕਰਨਾ, ਪਰ 20 ਦੀ
ਰੇ।
ਹੋਰ, ਜੇ ਬੱਤਰਾ ਹੀ ਦਿੱਤੀ, ਸਵਰਾਜ ਦਿੱਤੀ,
ਹਾਂ,
ਜਿਆਦੀ ਚੰਗੀ ਆ ਭਾਜੀ ਕੱਟੀ ਵੇਖ ਲਓ।
ਫੇਰ ਆਪਣਾ ਵੱਖਰਾ ਮੁੱਲ ਹੋਊਗਾ ਇਹਦਾ।
ਇਹ ਜਿਹੜਾ ਵੀਰ ਸਾਡਾ ਕੋਈ ਵੇਚਣ ਵਾਲਾ ਵੀ ਲੈ ਜਾਊਗਾ ਨਾ, ਤੇ ਕੱਟੀ ਭਾਜੀ 35-40 ਦੀ।
ਨਹੀਂ ਬਰਾਦਾ ਫਿਰ ਜੱਗੀ
ਦੇਖੋ ਇਹ ਢਿੱਲਾਂ ਵੇਖੋ ਕੱਟੀ ਦੀ ਆ, ਇਹਦੇ ਗਾੜੀ
ਐ ਲੜ ਵੇਖੋ
ਬਹੁਤ ਬਹੁਤ ਨਸਲ ਬਹੁਤ ਆ ਝੋਟੀ ਦਾ ਕੋਈ
ਵੇਖੋ ਚੱਡਾ।
ਗਾੜੀ ਚੱਡਾ ਵਿਖਾ ਦਿਓ ਇੱਕ ਵਾਰੀ।
ਬਹੁਤ ਨਸਲ ਆ।
ਛੋਟੀ ਜੀ ਕਮਾਈ ਜੋਗੇ ਨੇ, ਚਲੋ ਕਹਿਤਾ ਆਪਾਂ 1.20 ਦੀ ਜੈਸ ਨੂੰ ਦੇ ਦਾਂਗੇ ਭਾਜੀ, ਬਿਲਕੁਲ ਛੋਟੇ ਛੋਟੇ।
ਮੁੱਲ ਛੋਟੇ ਛੋਟੇ ਮੁਨਾਫੇ ਲੈਣੇ ਛੋਟੇ।
ਇੱਧਰ ਦੇਖੋ ਭਾਜੀ ਦੂਜਾ ਸੂਆ
ਬਸ ਠੀਕ ਆ।
ਇੱਧਰ ਦੇਖੋ, ਨਾੜਾ ਵਿਖਾ ਦਿਓ ਮੈਂ ਦੇ ਲੇਵੇ ਦੇ।
ਵੇਖੋ, ਕੱਟੀ ਨੂੰ ਖੱਡੇ ਖੱਡੇ ਲੱਗੇ ਤੇ ਕੱਟੀ ਥੱਲੇ ਦੁੱਧ ਆ ਤੇ ਸੂਈ ਸੂਈ ਬਸ
ਗੱਬਣ ਗੱਬਣ। ਅੱਛਾ, ਸੂਈ।
ਇੱਧਰ ਨਾੜਾ,
ਗੱਬਣ ਆਪਾਂ ਲੈਂਦੇ ਨਹੀਂ, ਕੋਈ ਕੱਟੀ ਉਹ ਚੰਗੀ ਕਰਕੇ ਲਈ ਆ,
ਇੱਧਰ ਵਿਖਾ ਦਿਓ ਨਾੜਾ, ਵੇਖ ਬੇਲੀ ਕਰ ਲੱਗਾ।
ਹਾਂ,
ਉਹ ਵੀ ਆਪਾਂ ਨੂੰ ਭਾਅ ਨਾ ਵੱਜੀ। ਚਲੋ ਤੁਹਾਨੂੰ ਪਤਾ 1.20 ਦੀ ਕੱਟੀ ਕੌਣ ਦਿੰਦਾ ਵਾ, ਇਦਾਂ ਦੀ ਕਦੀ ਵੀ ਨਹੀਂ ਆਉਂਦੀ ਭਾਜੀ ਬਾਹਰੋਂ।
ਜੈ ਆਪਾਂ ਛੋਟੇ ਮੁਨਾਫੇ ਲੈਣੇ ਆ।
ਨਹੀਂ ਨਹੀਂ ਆਂਦੇ ਨਹੀਂ। ਬਸ ਠੀਕ,
ਇਹ ਕੱਟੀ ਥੱਲੇ ਦੁੱਧ ਭਾਜੀ 13 ਕਿਲੋ ਆ ਤੇ ਮਗਰ ਕੱਟੀ ਜੇ ਦੂਜਾ ਸੂਆ ਜੇ। ਇੱਧਰ ਦੇਖੋ ਜਿਆਦੀ ਚੰਗੀ ਕੱਟੀ, ਕਿਤੇ ਚੋਣ ਲੱਗੀਆਂ ਭਾਜੀ ਬੰਬੀ ਹੁੰਦੀ ਜਿੱਦਾਂ ਮੋਟਰ ਚੱਲਦੀ ਆ।
ਚਲੋ ਚਲੋ ਠੀਕ ਆ, ਤੋਰੋ। ਲੈ ਵੀ ਚੈੱਕ ਕਰੋ ਕਰਾਂ ਦੀ ਹੁਣ ਜੈਡ ਬਲੈਕ ਆ, ਜ਼ਿਆਦਾ ਸਾਰੇ ਜੈਡ ਬਲੈਕ ਹੀ ਆ।
ਜੈਡ ਬਲੈਕ ਆਈ ਪੂਛ ਤੇ ਵਾਲ ਚਿੱਟੇ ਅੱਜ ਕੋਕੇ ਪੀਸ ਲਿਆਂਦੇ ਕੱਢ ਕੱਢ ਕੇ।
ਸਾਰੀਆਂ ਜਿਆਦੀਆਂ ਚੰਗੀਆਂ ਭਾਜੀ, ਤੋਹਫੇ ਤੋਹਫੇ ਪੀਸ।
ਬਸ ਠੀਕ ਆ।
ਮਾਂ ਦੇ ਪਿੱਛੇ ਬਸ ਹਾਜ਼ਰਾ, ਤੁਸੀਂ ਤੁਰੇ ਆਓ ਬਸ ਹੁਣ ਗਰਮੀ 'ਚ ਬਸ ਕੰਮ ਮਾਲ ਪਰਸੋਂ ਫੇਰ ਚੌਥ ਤਿਆਰੀ ਆਪਣੀ।
ਹੁਣ ਤੁਰੇ ਆਓ ਤੁਸੀਂ, ਕੰਮ ਖਿੱਚ ਕੇ ਰੱਖਣਾ, ਕੰਮ ਕੰਪੀਟੀਸ਼ਨ ਵਾਲਾ ਚੱਲਣ ਡਿਆ ਹੁਣ।
ਆਮ ਖਿੱਚ ਕੇ ਰੱਖਣਾ ਪੂਰਾ।
ਤਿਆਰੀ ਫੁੱਲ ਆਪਣੀ ਹੁੰਦੀ ਬਸ।
ਬਸ ਠੀਕ ਆ। ਹਾਂਜੀ ਫਿਰ।
ਜਾਇਜ਼ ਮੁੱਲ।
ਇਹ ਵੀ ਕੱਟੀ ਭਾਜੀ ਭਾਵੇਂ ਚਲੋ ਮੁੱਲ ਜਿੰਨਾ ਮਰਜ਼ੀ ਕਰ ਲਈਏ, 1.5 ਕਰ ਲਈਏ, 1.40 ਕਰ ਲਈਏ, 1.35 ਦੀ ਦੇ ਦਈਏ।
ਜੈਸ ਰੋ 1.30 ਦੀ।
1.30 ਦੀ।
1.25 ਦੀ ਭਾਜੀ ਯੈਸ ਨੋ ਹੀ। ਵੇਖੋ ਕੱਟੀ 13 ਕਿਲੋ ਦੁੱਧ ਅੱਜ ਬਿਲਕੁਲ ਆਫਰ ਆ, 1.25 30 ਦੇ ਪਾਵੇ ਲੋ।
ਚੱਲਣ ਦੇ 1.25 ਦੇ।
ਕੱਟੀਆਂ ਕਿੱਦਾਂ ਦੀਆਂ, ਮਗਰ ਵੀ ਕੱਟੀ ਭਾਜੀ ਵੇਖੋ।
ਨਹੀਂ ਠੀਕ ਹੈ ਵੀਰੇ। ਮੈਂ
ਐਤਕੀ ਮੁੱਲ ਦੇ ਛੋਟੇ ਛੋਟੇ ਮੁੱਲ,
ਇੱਧਰ ਵੇਖੋ ਭਾਜੀ, ਦੂਜਾ ਸੂਆ ਕੱਟੀ ਵੇਖੋ, ਕੱਦ ਕੱਟੀ ਦਾ।
ਛੋਟੇ ਮੁੱਲ ਕਰਦੇ ਛੋਟੇ।
ਇੱਧਰ ਵੇਖੋ ਕੱਟੀ ਭਾਜੀ, ਵੇਖੋ ਨਾੜਾ ਨੂੜਾ ਇੱਧਰ ਲੇਵੇ ਤੇ ਵੇਖੋ ਫੁੱਲਦੇ।
ਹੈਂ
ਬਹੁਤ ਚੰਗੀ ਝੋਟੀ ਸੰਦੀਪ ਭਾਈ ਵੱਡੀ ਕੱਟੀ, ਮੂੰਹ ਹਾਲੋ ਮੁੰਦਰੀ ਦੇ ਨਗ ਆ ਗਈ ਆ।
ਵੇਖੋ ਭਾਜੀ ਦੂਜਾ ਸੂਆ ਵੇਖੋ ਕੱਟੀ ਭਾਜੀ, ਬੂਥੀ ਵੇਖੋ ਕੱਟੀ ਦੀ।
ਹਾਂ ਜੱਗੀ
13 ਕਿਲੋ ਹਾਜ਼ਰ ਦੁੱਧ ਆ ਭਾਜੀ ਕੱਟੀ ਥੱਲੇ, 13 ਕਿਲੋ ਦੂਜਾ ਸੂਆ ਜੇ।
ਲਿਆਓ ਫਿਰ ਖੋਲੋ।
ਗੱਪਾਂ ਵਾਲਾ 16 17 ਕਿਲੋ ਹੀ ਹੋਊਗਾ।
ਜਿਹੜਾ ਲੀਟਰ ਵਾਲਾ ਕੋਈ ਕਹੂਗਾ ਨਾ
ਜੈ ਸੰਦੀਪ ਭਰਾ
ਜੈ ਚਲੋ
ਫੇਰ 15 16 ਕਿਲੋ ਹੀ ਆ, ਪਰ ਅੱਜ ਉਹ ਦੁੱਧ ਆਪਾਂ ਬਿਲਕੁਲ ਚਲੋ ਅੱਗੇ ਵੀ ਦੱਸੀਦਾ ਦੁੱਧ ਜਿਹੜਾ ਚਵਾਉਣਾ ਆਪਾਂ ਵੀਰਾਂ ਆਪਣਿਆਂ ਨੂੰ, ਕਿਉਂਕਿ
ਬਸ ਠੀਕ ਆ। ਲਓ
ਲੇਵਾ ਲੂਵਾ ਖਾ ਦੋ ਕੱਟੀ ਦਾ।
ਜਿਹੜਾ ਆਪਣੇ ਘਰ ਇੱਥੇ ਚੋਣ ਆਊਗਾ ਨਾ ਉਹ ਨਹੀਂ ਖਾਲੀ ਮੁੜ ਕੇ ਜਾਊਗਾ ਕਿ ਹਾਂ ਵੀ ਦੁੱਧ ਘੱਟ ਕੱਢਿਆ ਤੇ ਸਾਈ ਵਾਪਸ ਦੇ ਦਿਓ, ਉਹ ਕੰਮ ਨਹੀਂ।
ਬਸ ਠੀਕ ਆ, ਆ ਜਾਓ।
ਦੋ ਦੋ ਟਾਈਮ ਆਪਾਂ ਚਵਾ ਕੇ ਭਾਵੇਂ ਸਾਡੇ ਘਰ ਜਿੰਨੇ ਟਾਈਮ ਮਰਜ਼ੀ ਲੈ ਜੇ ਕੋਈ ਵੀਰ। ਆ ਜਾ ਆ ਜਾ ਪੁੱਤ ਆ ਜਾ
ਆ ਜਾ ਆ ਜਾ ਆ ਜਾ ਆ ਜਾ, ਲੈ ਆ ਲੈ ਆ, ਕੋਈ ਨੀ।
ਆ ਜਾ। ਇੱਧਰ ਦੇਖੋ ਭਾਜੀ ਕੱਟੀ ਨੂੰ, ਬੂਥੀ
ਮੂੰਹ ਵੇਖੋ ਭਾਜੀ,
ਨਹੀਂ ਠੀਕ ਆ
ਬਾਥੀ ਵੇਖੋ ਕੱਟੀ ਦੀ,
ਐ ਬਿਲਕੁਲ ਬਰੀਕ ਮੂੰਹ ਲੱਗਾ।
ਐ ਟੌਪ ਦੀਆਂ ਝੋਟੀਆਂ ਭਾਜੀ ਵੇਲੋ ਨਗੀਨੇ ਕੱਢ ਕੱਢ ਲਿਆਂਦੇ ਕਿ ਨਹੀਂ, ਇੱਕ ਤੋਂ ਇੱਕ ਸਿਰਾ।
ਜੱਗੀ ਭਾਈ ਫਿਰ ਇਹਦੀ ਕੀ ਮਾਰਾ?
ਜਾਇਜ਼ ਮੁੱਲ
ਕੱਟੀ ਤੇ ਭਾਜੀ 1.5 ਲੱਖ ਦੀ ਆ, ਕੱਟੀਆਂ ਦੇ ਮੁੰਦਰੀ ਦੇ ਨਾ ਕਰੀਆਂ ਭਾਜੀ ਅੱਜ ਮੁੱਲ ਕੋਈ ਨਹੀਂ।
ਹਾਂ
ਦੇਖੋ ਭਾਜੀ ਨਾੜਾ ਨੂੜਾ ਐ ਲੇਵੇ ਦੇ ਫਲਾਉਂਦੀ ਵੇਖੋ, ਐ ਨਾੜ ਵੇਖੋ ਕਿਹੜੀ ਕਿਹੜੀ ਮੋਟੀ ਆ, ਜਿਆਦੀ ਚੰਗੀ ਅਸਲ ਤੇ ਜਿਆਦੀ ਚੰਗੀ ਆ।
ਬਸ ਠੀਕ ਆ।
1.45 ਦੇ ਦਈਏ,
10,000 ਛੋੜ, ਇੱਕ
1.35।
1.35 ਦੀ ਭਾਜੀ ਜੈਸ ਨੂੰ ਆ ਵੇਲੋ ਵੱਡੀ ਕੱਟੀ ਆ,
ਚਲੋ ਬਸ ਠੀਕ ਆ।
35 ਦੇ ਦੇਣੀ ਆ।
13 ਕਿਲੋ ਦੁੱਧ ਐ ਹਾਜ਼ਰ ਕੱਟੀ ਥੱਲੇ ਆ, ਆਪਣੀ ਕੋਈ ਤਸੱਲੀ ਕਰਕੇ ਚੋ ਕੇ ਵੀਰ ਸਾਡੇ ਖੜਨ, ਕਿਉਂਕਿ ਸੂਈਆਂ ਸਵਾਈਆਂ ਵਾ ਬਾਹਰ ਜਿਹੜਾ ਇੱਕ ਦੂਜੇ ਨੂੰ ਗਾਲ ਲਾਮਾ ਦੇਣਾ, ਕੋਈ ਆਂਡੇ ਦਿੰਦਾ ਤਾਰਾਂ ਦਿੰਦਾ, ਚੋ ਕੇ ਤਸੱਲੀ ਕਰਕੇ ਖੜੋ,
ਕਿਉਂਕਿ ਤਾਂ ਸਹੀ ਗੱਲ ਆ।
ਕਮੈਂਟ ਵਾਲਿਆਂ ਨੂੰ ਗੱਲ ਨਹੀਂ ਦੀ।
ਕਿਉਂਕਿ
ਕਮੈਂਟ ਵਾਲੇ ਉਹ ਬੰਦੇ ਜਿਹੜੇ ਮਤਲਬ ਕਿ ਕਿਸੇ ਲੈਵਲ ਦੇ ਹੀ ਨਹੀਂ ਹੈਗੇ,
ਹਾਂ
ਚੰਗਾ
ਹਾਂ ਲੈ
ਉਹਨਾਂ ਦਾ ਲੈਵਲ ਹੀ ਨਹੀਂ ਹੈਗਾ, ਉਹਨਾਂ ਦਾ ਲੈਵਲ ਹੀ ਨਹੀਂ ਹੈਗਾ।
ਨਹੀਂ ਲੱਗਦਾ ਬੰਦਾ। ਹੁਣ ਫੌਜੀ ਸਾਹਿਬ ਸਿਆਣੇ ਬਿਆਣੇ ਆਪਣੇ ਬੰਦੇ ਆ ਤੇ ਕੋਈ ਗੱਲਬਾਤ ਹੈਗੀ ਹੈ ਨਾ ਤੇ ਬੰਦਾ ਬਹਿ ਕੇ ਕਰ ਲੇ, ਤੁਹਾਨੂੰ ਫੋਨ ਕਰ ਲੈਣਾ ਜੇ ਬੰਦਾ, ਤੁਸੀਂ ਕਿਹੜਾ ਮਸਲਾ ਸੁਲਝਾਉਣ ਲਈ ਜੇ ਐਡਾ ਕਿਹੜਾ
ਹਾਂ ਨਾ ਨਾ
ਸੰਦੀਪ ਭਾਈ, ਕਮੈਂਟ ਉਹ ਬੰਦਾ ਕਰਦਾ ਜਿਹੜਾ ਦੁੱਕੀ ਦਾ ਨਹੀਂ ਹੁੰਦਾ।
ਤੁਸੀਂ ਚਲੋ
ਹਾਂ ਬਿਲਕੁਲ ਬਿਲਕੁਲ।
ਜਿਹੜਾ ਆਂਦੇ ਨਾ ਹਿੱਕ 'ਚ ਵੱਜਣਾ, ਉਹ ਫੋਨ ਲਾ ਕੇ ਗੱਲ ਕਰੇ ਸਿੱਧੀ ਵੀ ਕਰਾਂ, ਨੰਬਰ ਦਵੇ ਆਪਣਾ ਵੀ ਆ ਮੈਂ
ਆ ਵਿੱਚ ਬੰਦਾ ਨੰਬਰ ਹੀ ਦੇ ਦੇ ਕਮੈਂਟ ਦੇ ਵਿੱਚ ਨੰਬਰ ਆ, ਯਾਰ ਬੰਦੇ ਨੇ ਸਾਡੇ ਨਾਲ ਗਲਤ ਕੀਤਾ।
ਫਲਾਨਾ ਬੰਦਾ ਜੇ ਮੇਰੇ ਨਾਲ ਕਰੋ ਗੱਲ,
ਹੁਣ
ਹਾਂ
ਠੋਕ ਕੇ ਕਰੇ। ਇਹ ਫੁੱਦੂਆਂ ਵਾਲੇ ਕੰਮ ਹੁੰਦੇ ਜਿਹੜੇ ਆਪਾਂ ਫੇਕ ਆਈਡੀਆ ਤੋਂ ਕਮੈਂਟ ਕਰਦੇ, ਇਹ ਕੰਮ ਗਲਤ
ਹਾਂ ਨਹੀਂ
ਮੇਰੇ ਥੱਲੇ ਨਾ 2-3 ਮਹੀਨੇ ਹੋ ਗਏ ਆ, ਮੈਂ ਸਾਈ ਕੇ ਬੰਦੇ ਦੀ ਵਾਪਸ ਕੀਤੀ, ਚਲੋ ਮੈਂ ਵੇਗੀ ਲਾ ਲਓ ਵੱਧ ਤੇ ਤੁਹਾਨੂੰ ਪਤਾ ਵੇਚੀ ਨਹੀਂ ਕਿਤੇ, ਕੀ ਵੱਧ 2000 ਵੇਚ ਦਾਂਗੇ।
ਆ।
ਹੂੰ
ਉਹ ਆਈ ਵੀਡੀਓ ਥੱਲੇ ਕਹਿ ਦੇਣਾ ਇਹਨੇ ਸਾਈ ਵਾਪਸ, ਉਹ ਮਾਂ ਗੁਰੂਆ ਜੇ ਨਾ ਵਾਪਸ ਕਰਦੇ ਤੇ ਤੂੰ ਕਹਿਣਾ ਵਾਪਸ ਨਹੀਂ ਕੀਤੀ, ਹੁਣ ਵਾਪਸ ਕਰਦੀ ਤੂੰ ਤਾਂ ਵੀ ਨਹੀਂ ਹਟਦਾ।
ਆਵਾਜ਼ ਨਹੀਂ ਕਿਤੇ।
ਇਹ ਨਾ ਬੰਦਿਆਂ ਦਾ ਪਤਾ ਹੀ ਹੈ ਜਿਹੜੇ ਕਰਦੇ ਆ,
ਉਹ ਮੈਂ
ਹੂੰ ਬਿਲਕੁਲ ਬਿਲਕੁਲ।
ਇਹ ਫੇਕ ਆਈਡੀਆਂ ਬਣਾ ਕੇ ਕਰਦੇ ਆ, ਇਹ ਫੇਕ ਆਈਡੀਆਂ ਬਣਾ ਕੇ ਕੰਮ ਨਾ।
ਇਹ ਜੋਗੇ ਵਰਗੇ ਕਰਦੇ ਬੈਠੇ ਵਿਹਲੇ।
ਜੋਗੀ ਵਾਲੇ ਕਰ ਜੇ ਵਿਹਲੇ ਬੈਠੇ ਨੇ ਜੋਗੀ ਵਾਲੇ।
ਹਾਂ,
ਇੱਧਰ ਦੇਖੋ ਭਾਜੀ ਦੂਜਾ ਸੂਆ ਝੋਟੀ, ਇਹ ਵੀ ਤਾਜੀ ਸੂਈ ਭਾਜੀ ਵੇਖੋ।
ਆਂਦੇ ਜਦੋਂ ਕਿਸੇ ਦੀ ਥੋੜੀ ਚੜਾਈ ਹੋਵੇ ਉਦੋਂ ਨਾ ਲੋਕਾਂ ਦਾ ਬੜਾ ਜ਼ੋਰ ਲੱਗਦਾ ਵਾ, ਮਿਰਚ ਲੜਦੀ ਆ।
ਹਾਂ ਹਾਂ
ਇਹਦੇ ਥੱਲੇ ਭਾਜੀ 12 ਕਿਲੋ ਦੁੱਧ ਆ ਕੱਟੀ ਥੱਲੇ, ਦੂਜਾ ਸੂਆ ਹਾਜ਼ਰ।
ਠੀਕ ਆ।
ਬਹੁਤ ਜ਼ਿਆਦੀ ਚੰਗੀ, ਵੇਖੋ ਪਿੱਠ ਪੁੱਠ ਝੋਟੀ ਦੀ ਕਿਹਦੀ, ਮਗਰ ਕੱਟਾ ਜੇ। ਝੋਟੀਆਂ ਅੱਜ 8 ਆ ਤੇ 8 ਹੀ ਮਤਲਬ ਕਿ ਇੱਕੋ ਸਾਈਜ਼ ਦੀਆਂ ਹੀ ਆ, ਜਿਆਦੀਆਂ ਚੰਗੀਆਂ ਭਾਜੀ।
ਕੋਕਾ ਪੀਸ ਕੋਕਾ। ਯਾਦੀਆਂ ਅਸਲ ਤੇ ਯਾਦੀਆਂ ਚੰਗੀਆਂ। ਲੇਵਾ ਲੂਆ ਵਿਖਾ ਲਓ ਕਿੱਦਾਂ ਸਾਫ।
ਹਜੇ ਤਿਆਰੀ ਤਿਉਰੀ ਤੇ ਕੋਈ ਨਹੀਂ, ਤੁਸੀਂ ਸਾਡੇ ਲਾਗੇ ਆਉਣਾ ਇਹ ਤੇ ਮੈਂ ਕਿਹਾ ਚੱਲ ਭਾਜੀ ਨੇ ਆਉਣਾ, ਚੱਲ ਬਣਾ ਦਈਏ ਵੀਡੀਓ ਉਹਦਾ, ਹਜੇ ਸਾਡਾ ਇਰਾਦਾ ਦਿਹਾੜੀ ਨੂੰ ਪਾਉਣ ਦਾ, ਤੇ ਮੈਂ ਕਿਹਾ ਚੱਲ ਗਵਾਂਢ ਸਾਡੇ ਆਉਣਾ
ਹਾਂਜੀ ਫਿਰ
ਜੈ ਹੀ ਮੁੱਲ ਛੋਟਾ ਮੁਨਾਫਾ,
ਤੁਸੀਂ।
ਛੋਟਾ।
ਐਣੇ ਐਣੇ ਮੁੱਲ ਸਾਰੇ।
ਹਾਂ,
ਇਹ ਭਾਜੀ ਬਿਲਕੁਲ ਜਾਇਜ਼, ਇਹ ਵੀ ਕੱਟੀ ਕੋਈ 1.5 ਦੀ ਨਹੀਂ, 1.45 ਦੀ ਨਹੀਂ, ਇੱਕੇ ਮੁੱਲ ਦੀਆਂ ਦੋਵੇਂ, 1.35 ਦੀ, 1.35 ਦੀ ਉਹ 1.35 ਪੈਂਦੇ।
ਉਹ ਵੀ 1.35, ਇਹ ਵੀ 1.35।
ਵੱਡੀਆਂ ਝੋਟੀਆਂ ਕੋਈ ਵੀਰ ਵੇਖ ਲੈ, ਜੋੜਾ ਲੈ ਜੇ ਕੋਈ ਤਾਂ ਵੀ ਕੱਟੀਆਂ ਦੁੱਧ ਵਾਲੀਆਂ।
ਚਲੋ
170 ਦਾ।
270 ਦਾ।
ਬਸ ਠੀਕ ਹੈ।
ਨਹੀਂ ਦੋ
ਇਹ ਤੇ ਲੱਖ ਹੀ ਛੱਡੀ ਜਾਂਦਾ,
ਦੋ ਨਹੀਂ ਕਿਹਾ ਇਹ ਨਾ ਕਰਤਾ ਕੰਮ ਮੇਰੇ ਤੇ।
ਨਹੀਂ, ਗਰਮੀ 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 ਜ਼ਿਆਦੀ ਆ।
ਜੋਗੇ ਲੱਖ ਛੱਡਤਾ। ਇੱਧਰ ਦੇਖੋ ਭਾਜੀ ਝੋਟੀ,
ਵੇਖੋ ਐ ਕਿ ਨਾ ਐਂਡ ਦੇ ਪੀਸੇ ਛੋਟਾ ਹੀ ਮੁੱਲ ਕਰ ਦੇਣਾ
ਕੋਈ ਦੂਜਾ ਸੂਆ ਲਾ ਲੇ, ਕੋਈ ਤੀਜਾ ਲਾ ਲੇ, ਮਗਰ
ਕਿੰਨਾ
ਛੋਟਾ ਮੁੱਲ, ਛੋਟਾ ਇੰਨਾ ਵੀ ਮੁੱਲ।
ਕੱਟੀ। ਵੇਖੋ ਭਾਜੀ ਝੋਟੀ, ਕੱਲਾ ਕੱਲਾ ਥਣ ਲੱਗਾ। ਇੱਧਰ ਦੇਖੋ, 13 ਕਿਲੋ ਦੁੱਧ ਆ ਭਾਈ ਝੋਟੀ ਥੱਲੇ ਹਾਜ਼ਰ
ਇੱਧਰ ਵੇਖੋ ਲੇਵਾ ਲਈ ਫਿਰਦੀ ਫੁੱਟਬਾਲ
ਹੁਣ ਇਸ ਟਾਈਮ?
ਚੋਂ ਲੱਗੀ ਨੂੰ ਐ ਮੋਟੀ ਮੋਟੀ
ਹੈ। ਦੂਜਾ ਹੀ ਆ, ਕੋਈ ਤੀਜਾ ਲਾ ਲੇ, ਭਾਵੇਂ ਆਪਣੀ ਕੋਈ ਜਿੱਦਾਂ ਮਰਜ਼ੀ ਲਾ ਲੇ।
ਬਸ ਠੀਕ ਆ, ਤੋਰੋ।
ਮਗਰ ਕੱਟੀ ਜੇ ਭਾਜੀ।
ਲਓ ਜੀ, ਇਹ ਵੇਖੋ ਕਰਾਂ
ਹਾਂਜੀ, ਵੇਖੋ ਝੋਟੀ, ਡਿਜ਼ਾਈਨ ਡਿਜ਼ੂਨ ਵੇਖੋ, ਕੱਲਾ ਕੱਲਾ ਥਣ ਲੱਗਾ ਜੇ।
ਐ ਲੇਵਾ ਲੂਆ ਐ ਫੈਸ਼ਨ ਲੱਗਾ।
ਮਗਰ ਵੀ ਭਾਜੀ ਕੱਟੀ ਜੇ।
ਕਮੈਂਟ ਜੋ ਕਿ ਨੇਰੀ ਆਣੀ ਹੁਣ,
ਆਹੋ, ਜੋਗੇ ਤੇ ਵੀ ਆਉਂਦੀ ਕਦੀ ਕਦੀ।
ਜੋਗਰ ਹੀ ਨੇਰੀ ਆ ਜਾਂਦੀ ਆ, ਉਹਨੇ ਅੱਜ ਫੇਰ ਆਊਗੀ। ਹੈ ਜੋਗਿਆ, ਨੇਰੀ ਤੇਰੇ ਵੀ ਕਮੈਂਟ ਨੇਰੀ ਤੇਰੀ ਬੜੀ ਆਉਂਦੀ ਆ ਨਾ।
ਕਮੈਂਟ ਵਾਲਿਆਂ ਦੀ ਨਹੀਂ ਪਰਵਾਹ ਕਰੀ, ਕਮੈਂਟਾਂ ਵਾਲਿਆਂ ਦੀ ਪਰਵਾਹ ਨਹੀਂ ਕਰੀ। ਪਤਾ ਤਾਂ ਹੈਗਾ ਹੀ ਹੈ ਸਾਰਿਆਂ ਨੂੰ ਕਿਹੜੇ ਕਰਦੇ ਮੁੰਡੇ।
ਚਲੋ ਕਰੀ ਜਾਣਾ, ਕੋਈ ਨਹੀਂ, ਵੀਡੀਓ ਵੇਖਦੇ ਹੀ ਆ।
ਚਲੋ ਕੋਈ ਨਹੀਂ, ਕਰਨੇ ਤੇ ਬਣਦੇ ਕਮੈਂਟ।
ਹਾਂ,
ਚਲੋ ਇਹ ਆ ਕਿ ਚਲੋ ਕਿਸੇ ਦੀ ਗਲਤੀ ਆ, ਬੰਦਾ ਉਦਾਂ ਕਰੇ ਕਿ ਭਾਜੀ ਆਹ ਗੱਲ ਆ ਇਦਾਂ, ਜਿਹੜਾ ਕਿਸੇ ਨੂੰ ਇਦਾਂ ਮਾੜਾ ਚੰਗਾ ਬੋਲਾਂ ਉਹ ਮਾੜੀ ਗੱਲ ਆ।
ਹਾਂ, ਨਹੀਂ ਮਾੜਾ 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 ਗੱਲ ਆ।
ਚਲੋ ਉਦਾਂ ਕਿਸੇ ਨੂੰ ਕਹਿ ਦੇ ਕਿ ਭਾਜੀ ਆਹ ਗੱਲ ਇਹਨੇ ਸਾਡੇ ਨਾਲ ਇਦਾਂ ਕੀਤੀ ਆ, ਚਾਹੇ ਡੰਗਰ ਮਾੜਾ ਦਿੱਤਾ, ਚਾਹੇ ਕੋਈ ਲੈਣ ਦੇਣ, 100 ਗੱਲ ਹੋ ਜਾਂਦੀ ਆ। ਇਹ ਵੀ ਲਾਸਟ ਭਾਜੀ ਆਫਰ ਹੀ ਆ, 1.35 ਦੀ ਦੇ ਦਈਏ,
1.25 ਦੀ, 1.20
ਚਲੋ
1.20 ਦੀ,
ਦੀ,
1.20 ਦੀ
15 ਦੀ।
1.15 ਦੀ, 1.10 ਦੀ,
ਜੈਸ ਨੋ ਭਾਜੀ 1.10 ਦੀ ਦੇਣੀ ਆ ਮੈਂ।
ਬਸ ਠੀਕ ਆ।
13 ਕਿਲੋ ਦੁੱਧ ਤੇ ਕੱਟੀ ਮਗਰ।
1.10 ਦੀ
ਲਾ ਲਓ ਵੇਖ ਲਿਓ ਕਰਾਂ ਦੀ ਇਹ ਪਹਿਲੇ।
ਇੱਧਰ ਦੇਖੋ, ਕੱਲਾ ਕੱਲਾ ਥਣ ਲੱਗਾ ਜੇ।
ਇਹ ਛੋਟਾ ਮੁੱਲ, ਛੋਟਾ ਇੰਨਾ ਕੁ।
ਤੇ ਲੱਖ ਦੀ ਭਾਜੀ ਮੈਨੂੰ ਦੇ ਦੇ ਕੋਈ ਆ, ਜਦੋਂ 2 ਮਹੀਨੇ ਦੀ ਤੋਕੜ ਗੱਭਣ ਹੋ ਗਈ ਨਾ, ਲੱਖ ਦੀ ਮੈਨੂੰ ਦੇ ਦੇ ਕੋਈ, ਮਗਰ ਕੱਟੀ ਜੇ।
ਨਹੀਂ ਠੀਕ ਆ, ਜਦ ਜੁਗੇ ਨੇ।
ਭਾਈ ਚੋਣ ਲੱਗਾ ਨਾ ਗੂਠੇ ਵਰਗਾ,
15 ਦਿਨਾਂ ਦੀ ਸੂਈ ਜੇ ਭਾਜੀ।
ਚਲੋ
ਗੂਠੇ ਵਰਗਾ ਚੋਣ।
ਆਹ ਮਾਲ ਜੇ ਭਾਜੀ ਵੇਖ ਲਓ, ਅੱਜ ਬਿਲਕੁਲ ਮੰਦਾ,
ਦੇਖ ਲਓ ਯਾਰ, ਬਹੁਤ ਸਸਤਾ ਮਾਲ ਕਰਦਾ ਬਾਈ ਨੇ ਅੱਜ ਤੇ ਮੁਫਤ ਵਾਲਾ ਭਾਈ ਆ।
ਅੱਜ ਦੇ ਆਫਰਾਂ ਹੀ ਆ।
ਵੱਡੀਆਂ ਕੱਟੀਆਂ ਤੇ ਮੰਦੇ ਵਾਲਾ ਭਾਅ। ਵੇਖ ਲਓ ਕੱਟੀਆਂ ਕਿੱਡੀਆਂ ਕਿੱਡੀਆਂ, ਇੱਧਰ ਦੇਖੋ, ਨਗੀਨੇ ਪੀਸ ਹੀ ਅੱਜ ਲਿਆਂਦੇ ਭਾਜੀ, ਨਗੀਨੇ।
ਗਰਮੀ ਗੁਰਮੀ ਬਹੁਤ ਮੇਰਾ ਵੀਰ। ਹਾਂ
ਇੱਧਰ ਦੇਖੋ ਕੱਟੀਆਂ,
ਬਸ ਠੀਕ ਆ।
ਇੱਧਰ ਦੇਖੋ, ਇਹੋ ਜਿਹੇ ਹਾਥੀ ਕਿਸੇ ਨੇ ਦੇਣੀ ਨਹੀਂ ਜਿਹੜਾ ਮੁੱਲ
ਟੌਪ ਟੌਪ ਕਲਾਸ ਦੀਆਂ ਵੱਡੀਆਂ ਝੋਟੀਆਂ। ਇਹੋ ਜਿਹੀ
ਹੂੰ
ਅਸੀਂ ਦੇਣ ਆ।
170 75 ਨੂੰ ਭਾਜੀ ਮੈਂ ਵੇਚ ਦੇਈਦੀ ਆ,
ਮੈਂ ਵੇਖਦੀ ਆ ਪਰ
ਹੂੰ
ਬਿਲਕੁਲ ਜਾਇਜ਼ ਰੇਟ ਅੱਜ।
ਜਿਹੜਾ ਮੁੱਲ ਆਪਾਂ ਦੇਣਾ ਨਾ, ਛੋਟਾ ਮੁੱਲ ਵਾ।
ਅੱਜ ਜੋਗੇ ਨੇ ਖਾਧੀ ਆ ਮਾਸਾ, ਗੱਲਾਂ ਐਵੇਂ ਨਹੀਂ ਆਉਂਦੀਆਂ।
ਹਾਂ, ਤਾਂ ਹੀ ਗੱਲਾਂ ਲਾਲ ਕਰੀ, ਗੱਲਾਂ ਲਾਲ ਕਰੀ ਬੈਠਾ।
ਨਹੀਂ ਨਹੀਂ ਭਾਈ, ਗੱਲਾਂ ਮਹਾਰਾਜ ਦੀ ਕਿਰਪਾ, ਆਪਾਂ ਇਹੋ ਜਿਹਾ ਕੰਮ ਨਹੀਂ ਕਰੀਦਾ।
ਨਹੀਂ, ਵੈਸ਼ਨੂ ਆ ਬੰਦਾ,
ਮਹਾਰਾਜ ਵੱਲੋਂ, ਮਹਾਰਾਜ ਵੱਲੋਂ ਨਾ,
ਹਜੇ ਪੜਦਾ ਨਾ, ਹਜੇ ਵੈਸ਼ਨੂ ਆ। ਹਜੇ ਸਾਡੇ ਵਰਗੇ ਲਾਲੇ ਦੇ ਪੈਗ ਪੁੱਗ ਵੀ, ਇਹ ਤੇ ਵੈਸ਼ਨੂ ਆ।
ਇਹ ਵੈਸੇ।
ਮਹਾਰਾਜ ਵੱਲੋਂ ਆਪਾਂ
ਨਾਮ ਜਗਜੀਤ ਸਿੰਘ ਜੇ ਭਾਜੀ, ਪਿੰਡ ਕੰਗ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ, ਮੋਬਾਈਲ ਨੰਬਰ 8427780953। ਸਤਿ ਸ਼੍ਰੀ ਅਕਾਲ।